ਛੱਤ ਤੇ ਜਿਹੜੀ ਦੁਨੀਆ ਸੁਣ ਰਹੀ ਸੀ, ਮੈਂ ਕਹਿੰਦਾ ਵੀ ਧਾੜਾਂ ਮਾਰ ਕੇ ਰੋ ਰਹੀ ਸੀ ਉਹ।
ਕੀ ਗਲ, ਤੁਸੀਂ ਸਹੀ ਨਹੀਂ ਸੀ ਵਜਾ ਰਹੇ? ਕਿਉਂ ਰੋ ਰਹੇ ਸੀ?
ਨਹੀਂ ਨਹੀਂ, ਸਹੀ ਵਜਾ ਰਹੇ ਸੀ, ਉਹ ਸੁਰ ਲੜ ਜਾਂਦਾ ਨਾ, ਤੁਹਾਨੂੰ ਪਤਾ ਵੀ ਜੈਨੂਅਨ ਸੁਰ ਜਿਹੜਾ ਹੁੰਦਾ, ਅਤਾਈ ਬੰਦਾ ਵੀ ਹੋਵੇ ਨਾ।
ਨਹੀਂ ਨਹੀਂ, ਇਹਦਾ ਕੰਮ ਰੂਹ ਦੇ ਨਾਲ ਆ, ਰੂਹ ਦੇ ਨਾਲ।
ਹਾਂਜੀ।
ਅਸਲ ਦੇ ਵਿੱਚ ਨਾ ਮੇਰਾ ਦਾਦਾ ਮਰਿਆ ਜੀ 120 ਸਾਲ ਦਾ ਹੋ ਕੇ।
ਹੈਂ ਜੀ?
120 ਸਾਲ ਦਾ ਹੋ ਕੇ ਮਰਿਆ।
ਬਚਪਨ ਚ ਹੀ ਮਰ ਗਿਆ ਦਾਦਾ ਤੁਹਾਡਾ ਤਾਂ ਫਿਰ।
ਉਹ 120 ਘੰਟੇ ਨਹੀਂ ਮੈਂ ਕਹਿ ਰਿਹਾ ਭਾਜੀ, 120 ਸਾਲ।
120 ਜੀ?
ਹਾਂਜੀ।
ਮੈਂ ਕਹਿੰਦਾ ਤੁਹਾਡਾ ਦਾਦਾ ਤਾਂ ਬਾਬਰ ਆਜ਼ਮ ਤੋਂ ਵੀ ਟੱਪ ਗਿਆ। ਉਹਨੇ ਬਹੁਤ ਤੋਂ ਬਹੁਤ 110 ਕੀਤੇ ਆ, ਉਹ 120 ਕਰ ਕੇ ਚਲਾ ਗਿਆ ਦੁਨੀਆ ਤੋਂ।
ਭਾਜੀ, ਫਿਰ ਉਮਰ ਰੱਬ ਨੇ ਦੇਣੀ ਹੁੰਦੀ ਐ, ਜਿੰਨਾ ਮਰਜ਼ੀ ਕਰ।
ਬਹੁਤ ਜੀ, ਤੁਹਾਡੇ ਦਾਦੇ ਦੀ ਉਮਰ, ਉਹਨਾਂ ਨੂੰ ਤਾਂ Man Of The Death ਮਿਲਣਾ ਚਾਹੀਦਾ।
ਉਹ ਭਾਈ, ਕੀ ਮੈਨ ਆਫ the death ਕਿਹੜੀ ਹੁੰਦੀ ਐ?
ਕੀ ਆ?
ਤੇ ਗਾਣੇ ਜਿਹੜੇ ਮੈਂ ਕਹਿਣੇ, ਤੂੰ ਉਹ ਵਜਾਉਣੇ ਆ।
ਕਿਹੜੇ ਕਹਿਣੇ ਆ ਜੀ?
ਐ ਮੇਰੇ ਦੋਸਤ ਲੌਟ ਕੇ ਆ ਜਾ।
ਉਹ ਤਾਂ ਪਹਿਲਾਂ ਈ ਬੜੀ ਮੁਸ਼ਕਲਾਂ ਗਿਆ ਵਾ ਰੁਲ ਕੇ, ਤੇ ਤੁਸੀਂ ਹੁਣ ਫੇਰ ਬੁਲਾਉਣ ਡਏ। 120 ਸਾਲ ਥੋੜ੍ਹੇ।